ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨੂਰੀ ਬਾਈ ਮਨਪ੍ਰੀਤ ਤੇ ਤੁਹਾਡਾ ਸਵਾਗਤ ਹੈ ਜੀ। ਸੋ ਮੈਂ ਮਨਪ੍ਰੀਤ ਆਪ ਸਭ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਸਾਡੇ ਚੈਨਲ ਤੇ ਨੂਰੀ ਬਾਈ ਮਨਪ੍ਰੀਤ ਤੇ। ਤੇ ਇਹਦੇ ਵਿੱਚ ਤੁਸੀਂ ਜੋ ਵੀ ਸੂਟ ਨੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਸਟਿਚ ਅਨਸਟਿਚ ਸੂਟ ਨੇ ਜਿਹੜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਮਿਕਸ ਮੈਚ ਦੇ ਸੂਟ ਹੋਣ ਵਾਲੇ ਨੇ, ਕਾਟਨ ਦੇ ਪਾਰਟੀ ਵੇਅਰ ਸੂਟ। ਤੁਸੀਂ ਇਹਦੇ ਵਿੱਚੋਂ ਕਿਸੇ ਵੀ ਕਲਰ ਹੈ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਕਢਾਈ ਹੈ ਜਿਹੜੀ ਉਹ ਘੱਟ ਵੱਧ ਕਰਵਾ ਸਕਦੇ ਹੋ, ਠੀਕ ਆ, ਤੁਸੀਂ ਆਪਦੇ ਪ੍ਰਾਈਸ ਦੇ ਅਕੋਰਡਿੰਗ। ਤੇ ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਦੇ ਹੈਗੇ, ਤੇ ਤੁਸੀਂ ਆਪ ਚੱਲਦੀ ਵੀਡੀਓ ਦੇ ਵਿੱਚ ਨੰਬਰ ਦਿੱਤਾ ਹੋਇਆ, ਇਹ ਨੰਬਰ ਤੇ ਤੁਸੀਂ ਸਾਨੂੰ WhatsApp ਕਰਕੇ ਜਿਹੜਾ ਪ੍ਰੋਸੈਸ ਹੋਊਗਾ ਬੁਕਿੰਗ ਦਾ, ਤੁਸੀਂ ਸਾਨੂੰ WhatsApp ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਆਜੋ। ਹਾਂਜੀ, ਅੱਜ ਵਾਲਾ ਆਪਣਾ ਪਹਿਲਾ ਪੀਸ ਹੈਗਾ party wear, semi party wear piece ਹੈ, ਠੀਕ ਹੈ ਜੀ। ਨੈਚੁਰਲ ਕਰੇਪ ਤੇ ਪੀਸ ਬਣਾਇਆ ਆਪਾਂ ਨੇ। ਪੀਸ ਦੇਖੋ, ਬਹੁਤ ਸੋਹਣਾ ਜਿਹਾ ਪੀਸ ਹੈਗਾ ਨੈਚੁਰਲ ਕਰੇਪ ਤੇ, ਠੀਕ ਹੈ ਜੀ। ਆਹ ਸਾਰਾ ਪੀਸ ਹੈ, ਹੈਂਡ ਵਰਕ ਦਾ ਪੀਸ ਹੈ, ਠੀਕ ਹੈ ਜੀ। ਦੋਨੋਂ ਪਾਸੇ ਚਾਕ ਦੇ ਬਾਟਮ ਵਰਕ, ਬਹੁਤ ਡਿਫਰੈਂਟ ਸਟਾਈਲ ਦਾ ਵਰਕ ਆ, ਠੀਕ ਹੈ ਜੀ। ਨੈਕ ਤੇ ਵਰਕ ਆ ਗਿਆ ਇਦਾਂ, ਤੇ ਪਲੱਸ ਇਹਦੇ ਬਾਜੂ ਵਰਕ ਨੇ ਇਦਾਂ, ਠੀਕ ਹੈ ਜੀ। ਇਹ ਸਾਰੀ ਸ਼ਰਟ ਦੀ ਲੁੱਕ ਆ ਪੂਰੀ। ਇਸ ਤੋਂ ਬਾਅਦ ਆਪਾਂ ਜਿਹੜੀ ਬਾਟਮ ਤੇ ਵੀ ਇਦਾਂ ਵਰਕ ਕਰਿਆ, ਇੱਕ ਫਲਾਵਰ ਹੈ ਜਿਹੜਾ ਬਾਟਮ ਤੇ ਵੀ ਅਟੈਚ ਕਰਿਆ ਆਪਾਂ ਨੇ। ਹੈਂਡ ਵਰਕ ਦਾ ਪੀਸ ਹੈ, ਠੀਕ ਹੈ ਜੀ। ਇਹਦੇ ਨਾਲ ਆਪਾਂ ਰੱਖਿਆ ਸੈਮੀ ਚਨੌਨ ਦਾ ਦੁਪੱਟਾ, ਠੀਕ ਹੈ ਜੀ। ਇਦਾਂ ਸਿਰਫ ਆਪਾਂ ਨੇ ਸਿਰਫ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ ਲੇਸ ਦੀ, ਤੇ ਤੁਸੀਂ ਇਹਦੇ ਵਿੱਚ ਵਰਕ ਵੀ ਕਰਵਾ ਸਕਦੇ ਹੋ ਜੇ ਥੋੜਾ ਹੈਵੀ ਕਰਨਾ ਸੂਟ ਨੂੰ, ਤੇ ਉਦਾਂ ਲਾਈਟ weight ਤੇ ਬਹੁਤ ਬਜਟ ਫਰੈਂਡਲੀ ਸੂਟ ਵੀ ਹੈ, ਠੀਕ ਹੈ ਜੀ। ਅੰਡਰ 6000 ਦੀ ਰੇਂਜ ਦੇ ਵਿੱਚ ਤੁਹਾਨੂੰ ਸਟਿਚਿੰਗ ਸੂਟ ਇਹ ਮਿਲ ਜਾਏਗਾ। ਤੁਸੀਂ ਇਹਦੇ ਵਿੱਚ ਕਲਰ ਕੋਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਦਾ ਸਟਾਈਲ ਕੋਈ ਵੀ ਬਣਵਾ ਸਕਦੇ ਹੋ, ਸਲਵਾਰ ਦੀ ਥਾਂ ਤੇ ਤੁਸੀਂ ਪੈਂਟਸ ਬਣਵਾ ਸਕਦੇ ਹੋ, ਪਲਾਜ਼ੋ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਸਲਵਾਰ ਦੇ ਨਾਲ ਬਣਾਇਆ ਪੀਸ, ਕਾਟਨ ਦਾ ਪੀਸ, ਠੀਕ ਹੈ ਜੀ। ਪੀਸ ਹੈਗਾ ਬਹੁਤ ਸੋਹਣਾ ਜਿਹਾ, ਲਾਈਟ ਫਰੋਜ਼ੀ ਕਲਰ ਆ। ਇਹਦੇ ਆਪਾਂ ਨੇ ਇਹਦਾ ਘੇਰਿਆਂ ਤੇ ਕੰਮ ਕਰਿਆ, ਠੀਕ ਹੈ ਜੀ। ਘੇਰੇ ਤੇ ਕੰਮ ਆ ਸਾਰਾ ਇਹਦਾ, ਹਲਕਾ ਜਿਹਾ ਚਾਕਾਂ ਦਾ ਕੰਮ, ਠੀਕ ਹੈ ਜੀ। ਪਲੱਸ ਇਹਦੇ ਨੈਕ ਦਾ ਕੰਮ, ਬਹੁਤ ਸੋਹਣਾ ਜਿਹਾ ਮਸ਼ੀਨੀ ਦਾ ਕੰਮ ਆ ਇਹ, ਠੀਕ ਹੈ ਜੀ। ਤੇ ਪਲੱਸ ਇਹਦੇ ਬਾਹਾਂ ਦਾ ਵੀ ਕੰਮ ਬਹੁਤ ਹੈਵੀ ਆ। ਇਹ ਪਫ ਦੀ ਕਢਾਈ ਦਾ ਕੰਮ ਹੈਗਾ, ਠੀਕ ਹੈ ਜੀ। ਤੇ ਇਹ ਜਿਹੜਾ ਕਲਰ ਆ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਸੂਟ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਲਾਈਟ ਕਲਰ ਹੋਣ ਕਰਕੇ ਆਪਾਂ ਨੇ ਇਹਨੂੰ ਲਾਈਟਨਿੰਗ ਵੀ ਦਿੱਤੀ ਆ। ਤੇ ਕਾਟਨ ਦਾ ਹੋਰ ਵੀ ਕੋਈ ਕਲਰ ਤੁਸੀਂ ਕਰਵਾਉਣਾ, ਜੇ ਲਾਈਟਿੰਗ ਲਗਵਾਉਣੀ ਹੈ, ਨਹੀਂ ਲਗਵਾਉਣੀ, ਉਹ ਤੁਹਾਡੀ ਮਰਜ਼ੀ ਹੋਊਗੀ। ਸਿਰਫ ਲਾਈਟ ਕਲਰ ਕਰਕੇ ਆਪ ਥੋੜਾ ਸੀ ਥਰੂ ਹੋਣ ਕਰਕੇ ਆਪਾਂ ਲਾਈਨਿੰਗ ਰਿਕਮੈਂਡ ਕਰ ਦਿੰਦੇ ਆ। ਤੇ ਇਹ ਪੀਸ ਆ ਪੂਰਾ, ਤੁਸੀਂ ਇਹ ਪੀਸ ਦੀ ਵੀ ਸਾਨੂੰ ਬੁਕਿੰਗ ਦੇ ਸਕਦੇ ਹੋ। ਕਾਟਨ ਦਾ ਬਹੁਤ ਬਜਟ ਫਰੈਂਡਲੀ ਸੂਟ ਆ। ਸਲਵਾਰ ਆ ਜਿਹੜੀ ਬਿਲਕੁਲ ਪਲੇਨ ਆ ਇਹਦੇ ਨਾਲ, ਤੇ ਜਿਹੜੀ ਫੁੱਲ ਪਿਓਰ ਦਾ ਦੁਪੱਟਾ ਰੱਖਿਆ ਆਪਾਂ ਨੇ। ਦੁਪੱਟੇ ਤੇ ਆਪਾਂ ਨੇ ਇਦਾਂ ਦੀ ਫੋਰ ਸਾਈਡ ਲੇਸ ਦਿੱਤੀ ਆਪਾਂ ਨੇ ਸਿਰਫ ਵਰਕ ਨਾਲ ਦੀ, ਠੀਕ ਹੈ। ਬਹੁਤ ਸੋਹਣਾ ਜਿਹਾ ਸੈਮੀ ਫਾਰਮਲ ਆ। ਤੁਸੀਂ ਹਲਕਾ ਜਿਹਾ ਜਿੱਦਾਂ ਗੁਰਦੁਆਰਾ ਸਾਹਿਬ ਜਾਂਦੇ ਹੋ, ਛੋਟਾ ਮੋਟਾ ਗੈਟ ਟੂਗੇਦਰ ਹੁੰਦਾ, ਉਹਦੇ ਲਈ ਤੁਸੀਂ ਇਹ ਫਾਰਮਲ ਸੂਟ ਨੇ ਜਿਹੜੇ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈਗਾ।
ਕਲਰ ਇਹ 'ਚ ਤੁਸੀਂ ਕੋਈ ਵੀ ਲੈ ਸਕਦੇ ਹੋ। ਕਲਰ ਤੁਹਾਨੂੰ ਅਸੀਂ WhatsApp ਤੇ ਭੇਜਾਂਗੇ, ਜੋ ਵੀ ਕਲਰ ਤੁਸੀਂ ਸਿਲੈਕਟ ਕਰਨਾ ਹੋਊਗਾ, ਤੁਸੀਂ WhatsApp ਤੇ ਜਿਹੜੇ ਕਲਰਸ ਨੇ ਉਹ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਇਹ ਵੀ ਪਿਓਰ ਕਾਟਨ ਤੇ ਪੀਸ ਹੈ, ਠੀਕ ਹੈ ਜੀ ਆਪਣਾ। ਇਹ ਹੈ ਰਸਟ ਕਲਰ ਤੇ, ਠੀਕ ਹੈ ਜੀ। ਇਹਦਾ ਡਿਫਰੈਂਟ ਸਟਾਈਲ ਦਾ ਵਰਕ ਆ, ਦੇਖੋ ਤੁਸੀਂ ਘੇਰੇ ਦਾ ਕਿੰਨਾ ਸੋਹਣਾ ਕੰਮ ਆ, ਠੀਕ ਹੈ। ਸੇਮ ਐਜ਼ it ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਵਰਕ ਦੇ ਨਾਲ ਦੀ। ਇਹਦੇ ਨੈਕ ਤੇ ਕੁਝ ਵੀ ਨਹੀਂ ਹੈ, ਤੁਸੀਂ ਨੈਕ ਤੇ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਪਲੱਸ ਇਹਦੀ ਬਾਜੂ ਤੇ ਦਾ ਹੈਵੀ ਵਰਕ ਆ, ਠੀਕ ਹੈ ਜੀ, ਫਰੰਟ ਬੈਕ ਤੇ। ਆਪਾਂ ਇਹ ਕਲਰ ਕਰਕੇ ਇਹਨੂੰ ਲਾਈਨਿੰਗ ਦੀ ਲੋੜ ਨਹੀਂ ਸੀ ਫੈਬਰਿਕ ਨੂੰ, ਤੇ ਆਪਾਂ ਇਹਨੂੰ ਲਾਈਨਿੰਗ ਨਹੀਂ ਦਿੱਤੀ ਹੈਗੀ, ਠੀਕ ਹੈ ਜੀ। ਸੇਮ ਇਹਨਾਂ ਪਲੇਨ ਦੁਪੱਟਾ, ਸੌਰੀ ਸਲਵਾਰ ਤੇ ਦੁਪੱਟਾ ਜਿਹੜਾ ਇਹਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦਾ ਵੇਅਰ ਕਰ ਸਕਦੇ ਹੋ, ਟਾਈ ਡਾਈ ਵੀ ਕਰਵਾ ਸਕਦੇ ਹੋ, ਪਲੇਨ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਸੂਟ ਆ ਕਾਟਨ, ਤੁਸੀਂ ਸਾਨੂੰ ਇਹਦੀ ਵੀ ਬੁਕਿੰਗ ਦੇ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਆਪਣਾ ਨੈਚੁਰਲ ਕਰੇਪ ਤੇ ਹੀ ਹੈ, ਠੀਕ ਹੈ ਜੀ। ਆਪਾਂ ਜਿਹੜੀ ਇਹ ਕਰੇਪ ਹੈਗੀ ਉਹ ਸਾਰੀ ਬ੍ਰਾਂਡ ਦੀ ਲਾਉਂਦੇ ਆ, ਠੀਕ ਹੈ ਜੀ। ਤੇ ਇਹ ਹੈਗਾ ਆਫ ਵਾਈਟ ਦੇ ਉੱਤੇ ਹੈਂਡ ਪਲੱਸ ਮਸ਼ੀਨ ਦਾ ਸੂਟ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦਾ ਚੈੱਕ ਕਰੋ, ਇਹਦਾ ਚਾਕ ਘੇਰੇ ਦਾ ਪੈਟਰਨ ਹੈਗਾ, ਠੀਕ ਹੈ ਜੀ। ਸਾਰੇ ਚਾਕ ਨੇਗੇ, ਪਲੱਸ ਸੈਂਟਰ ਦੇ ਵਿੱਚ ਆਪਾਂ ਛੋਟੇ ਛੋਟੇ ਫਲਾਵਰ ਦਿੱਤੇ ਆ, ਤੇ ਇਹਦਾ ਜਿਹੜਾ ਨੈਕ ਹੈਗਾ ਉਹ ਇਹਦਾ ਸਕੁਏਅਰ ਸ਼ੇਪ ਬਣਾਇਆ, ਠੀਕ ਹੈ ਜੀ। ਤੁਸੀਂ ਇਹਨੂੰ ਸ਼ੇਪ ਆ ਜਿਹੜੀ ਉਹ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਹੈਗੀ ਪੂਰੀ ਸ਼ਰਟ ਦੀ ਲੁੱਕ, ਆਫ ਵਾਈਟ ਕਲਰ ਦੇ ਉੱਤੇ ਰੈੱਡ ਮਹਿਰੂਨ ਕਲਰ ਦਾ ਆਪਾਂ ਥ੍ਰੈਡ ਦੇ ਨਾਲ ਇਹ ਸੂਟ ਬਣਾਇਆ ਹੈਗਾ, ਠੀਕ ਹੈ ਜੀ। ਇਹ ਅਨਸਟਿਚ ਸੂਟ ਜਾਣਾ ਆਪਣੇ ਕੋਲ, ਤੁਸੀਂ ਇਦਾਂ ਅਨਸਟਿਚ ਵੀ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਇਹਦੇ ਬਹੁਤ ਸੋਹਣੇ ਹੈਵੀ ਬਾਜੂ ਨੇਗੇ, ਤੁਸੀਂ ਇਹ ਚੈੱਕ ਕਰ ਸਕਦੇ ਹੋ ਕਿੰਨੇ ਹੈਵੀ ਬਾਜੂ ਨੇਗੇ ਇਹਦੇ। ਇਹਦਾ ਬਾਜੂ ਦਾ ਕੰਮ ਹੈਗਾ, ਠੀਕ ਹੈ ਜੀ। ਪਲੱਸ ਇਹਦੇ ਨਾਲ ਆਪਾਂ ਨੇ ਬਹੁਤ ਡੀਸੈਂਟ ਜਿਹਾ ਸਟਾਈਲ ਹੈ ਜਿਹੜਾ ਉਹ ਸਲਵਾਰ ਦਾ ਕੀਤਾ। ਇਹ ਜਿਹੜੇ ਫਲਾਵਰਸ ਨੇ ਇਹ ਸਲਵਾਰ ਤੇ ਆਣਗੇ, ਠੀਕ ਹੈ ਜੀ। ਬਾਕੀ ਇਹ ਅਨਸਟਿਚ ਸੂਟ ਆ, ਜੇ ਤੁਸੀਂ ਸਟਿਚਿੰਗ ਸਾਡੇ ਤੋਂ ਕਰਵਾਓਗੇ ਤਾਂ ਜਿਹੜਾ ਮੋਹਰੀਆਂ ਦਾ ਪੈਟਰਨ ਆ ਉਹ ਅਸੀਂ ਆਪ ਖੁਦ ਚੇਂਜ ਕਰ ਸਕਦੇ ਹਾਂ, ਕੋਈ ਲੇਸ ਵਗੈਰਾ ਦੀ ਫਿਨਿਸ਼ਿੰਗ ਆਪਾਂ ਇਹਨੂੰ ਦੇ ਸਕਦੇ ਹਾਂ, ਠੀਕ ਹੈ ਜੀ। ਇਹ ਹੈਗਾ ਸੂਟ, ਪੂਰਾ ਸੂਟ, ਠੀਕ ਹੈ ਜੀ, ਆਲ ਓਵਰ। ਤੇ ਤੁਸੀਂ ਇਹਨੂੰ ਕੰਬੀਨੇਸ਼ਨ ਦੇ ਵਿੱਚ ਵੀ ਬਣਵਾ ਸਕਦੇ ਹੋ ਤੇ ਆਲ ਓਵਰ ਇਦਾਂ ਵੀ ਲੈ ਸਕਦੇ ਹੋ। ਪਲੱਸ ਇਹਦੇ ਨਾਲ ਆਪਾਂ ਸੈਮੀ ਚਨੌਨ ਦਾ ਜਿਹੜਾ ਕੀ ਹੈ ਦੁਪੱਟਾ ਰੱਖਿਆ ਹੈਗਾ। ਦੁਪੱਟੇ ਨੂੰ ਸਿਰਫ ਆਪਾਂ ਫੋਰ ਸਾਈਡ ਇਦਾਂ ਲੇਸ ਲਗਾਈ ਹੈਗੀ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਮੈਚਿੰਗ ਵੀ ਦੁਪੱਟਾ ਲੈ ਸਕਦੇ ਹੋ, ਆਲ ਓਵਰ ਵੀ ਦੁਪੱਟਾ ਲੈ ਸਕਦੇ ਹੋ। ਇਹ ਜਿਹੜਾ ਸੂਟ ਆ ਬਹੁਤ ਬਹੁਤ ਵਧੀਆ ਤੇ ਬਹੁਤ ਬਜਟ ਫਰੈਂਡਲੀ ਸੂਟ ਹੈਗਾ, ਠੀਕ ਹੈ ਜੀ। ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹਨੂੰ ਕੈਜੂਅਲੀ ਪਾ ਸਕਦੇ ਹੋ, ਠੀਕ ਹੈ ਜੀ। ਇਹਦੀ ਬੁਕਿੰਗ ਤੁਸੀਂ ਸਾਨੂੰ ਦੇ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਜੀ ਆਪਣਾ ਬਹੁਤ ਸੋਹਣਾ ਗ੍ਰੀਨ ਕਲਰ ਆ, ਠੀਕ ਹੈ ਜੀ। ਇਹ ਲਾਈਟ ਜਿਹਾ ਪਿਸਤਾ ਕਲਰ ਤੇ ਇਹ ਬਹੁਤ ਹਿੱਟ ਹੋਇਆ ਡਿਜ਼ਾਈਨ, ਤੇ ਆਪਾਂ ਥੋੜਾ ਜਿਹਾ ਇਹਨੂੰ ਡਿਫਰੈਂਟ ਲੁੱਕ ਦਿੱਤੀ ਆ, ਠੀਕ ਹੈ ਜੀ। ਸੈਂਟਰਲ ਦੇ ਵਿੱਚ ਇਹਦੀਆਂ ਕਲੀਆਂ ਨੇ, ਪਲੱਸ ਇਹਨੂੰ ਆਪਾਂ ਨੇ ਪਰਲ ਦੇ ਨਾਲ ਸਾਰੇ ਹਾਈਲਾਈਟ ਕਰਿਆ ਹੈਗਾ ਸੂਟ ਨੂੰ, ਠੀਕ ਹੈ ਜੀ। ਤੇ ਇਹਦੇ ਸੇਮ ਐਜ਼ it ਬਾਜੂ ਤੇ ਵੀ ਬੇਲ ਹੈ, ਠੀਕ ਹੈ ਜੀ। ਜਿਹੜੀ ਆਪਾਂ ਕਲੀ ਟਾਈਪ ਬੇਲ ਪਾਈ ਹੈ, ਸੋ ਆਪਾਂ ਨੇ ਬਾਜੂ ਤੇ ਵੀ ਬੇਲ ਪਾਈ ਹੈ ਹੁਣ, ਤੇ ਦੋਨੋਂ ਸਾਈਡ ਇਹਦੀ ਬਾਂਹ ਗਈ, ਠੀਕ ਹੈ ਜੀ। ਪਲੱਸ ਇਹਦੇ ਨਾਲ ਜਿਹੜੀ ਆਪਾਂ ਸਲਵਾਰ ਬਣਾਈ ਆ, ਉਹ ਬਨਾਰਸੀ ਦੇ ਵਿੱਚ ਬਣਾਈ ਹੈ, ਠੀਕ ਹੈ ਜੀ। ਪਿਓਰ ਚਿਨੋ ਜਾਰਜਟ ਦੇ ਵਿੱਚ, ਇਹ ਪਿਓਰ ਦੀ ਜਾਰਜਟ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਸ਼ਰਟ ਦੇ ਨਾਲ ਸਲਵਾਰ ਇਦਾਂ ਬਣਾਈ ਹੈ। ਪਲੱਸ ਇਹਦਾ ਦੁਪੱਟਾ ਜਿਹੜਾ ਉਹ ਵੀ ਆਪਾਂ ਨੇ ਔਰਗੈਂਜ਼ਾ ਦਾ ਰੱਖਿਆ ਹੈਗਾ। ਇਦਾਂ ਇਹਨੂੰ ਔਰਗੈਂਜ਼ੇ ਨੂੰ ਆਪਾਂ ਨੇ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਫੋਰ ਸਾਈਡ ਲੇਸ ਇਹਦੇ ਸਾਰੇ। ਬਹੁਤ ਪਾਕਟ ਫਰੈਂਡਲੀ ਸੂਟ ਹੈਗਾ, ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਤੇ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਕੋਈ ਵੀ ਇਹਦੇ ਚ ਲੈ ਸਕਦੇ ਹੋ, ਕਸਟਮਾਈਜੇਸ਼ਨ ਬਿਲਕੁਲ ਅਵੇਲੇਬਲ ਹੈ, ਠੀਕ ਹੈ ਜੀ। ਵਰਕ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰਵਾ ਸਕਦੇ ਹੋ ਜੀ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਨੈਚੁਰਲ ਕਰੇਪ ਤੇ ਰਸਟ ਕਲਰ ਦਾ, ਠੀਕ ਹੈ ਜੀ। ਆਪਾਂ ਸਭ ਤੋਂ ਪਹਿਲਾਂ ਇਹਦਾ ਘੇਰੇ ਦਾ ਕੰਮ ਇੱਦਾਂ, ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਸੂਟ ਹੈ, ਠੀਕ ਹੈ ਜੀ। ਇਹਦਾ ਘੇਰਾ ਇਹਦਾ ਤੇ ਪਲੱਸ ਇਹਦੀ ਹਲਕੀ ਜਿਹੀ ਬੂਟੀ ਹੈ ਜਿਹੜੀ ਆਪਾਂ ਨੈਕ ਤੇ ਪਾਈ ਆ, ਠੀਕ ਹੈ ਜੀ। ਇਹਦਾ ਨੈਕ ਦਾ ਕੰਮ ਆ। ਇਸ ਤੋਂ ਬਾਅਦ ਇਹਦੇ ਹੈਵੀ ਨੇ ਜਿਹੜੇ ਸਲੀਵਸ ਦਾ ਪੈਟਰਨ ਆ, ਠੀਕ ਹੈ ਜੀ। ਇਹਦੀ ਸ਼ਰਟ, ਇਹਦੀ ਬਾਂਹ, ਠੀਕ ਹੈ ਜੀ। ਇਦਾਂ ਇਹ ਸ਼ਰਟ ਦੀ ਪੂਰੀ ਲੁੱਕ ਹੈ। ਪਲੱਸ ਇਹਦੇ ਨਾਲ ਜਿਹੜੀ ਸਲਵਾਰ ਆ, ਬਹੁਤ ਹੈਵੀ ਹੈਗੀ। ਸਲਵਾਰ ਦੇਖੋ ਤੁਸੀਂ, ਕਿੰਨਾ ਜ਼ਿਆਦਾ ਪਿਆਰਾ ਕੰਮ ਹੋਇਆ ਹੈਗਾ। ਸ਼ਾਈਨ ਦੇਖੋ ਤੁਸੀਂ ਵਰਕ ਦੀ ਕਿੰਨੀ ਜ਼ਿਆਦਾ ਪਿਆਰੀ ਹੈ, ਠੀਕ ਹੈ ਜੀ। ਦੋਨੋਂ side front back same heavy embroidery ਦੇ ਨਾਲ ਸਟ੍ਰੇਟ ਸਲਵਾਰ ਆ, ਠੀਕ ਹੈ ਜੀ। ਤੁਸੀਂ ਇਹਦੀ ਪੈਂਟਸ ਵੀ ਬਣਾ ਸਕਦੇ ਹੋ। ਪਲੱਸ ਇਹਦੇ ਨਾਲ ਰੱਖਿਆ ਆਪਾਂ ਨੇ ਔਰਗੈਂਜ਼ਾ ਦਾ ਦੁਪੱਟਾ। ਬਿਲਕੁਲ ਗਰਲਿਸ਼ ਲੁੱਕ ਦੇ ਸੂਟ ਨੇ, ਆਪਾਂ ਦੁਪੱਟੇ ਤੇ ਕੁਝ ਵੀ ਨਹੀਂ ਕਰਿਆ, ਸਿੰਪਲ ਖਾਲੀ ਲੇਸ ਦਿੱਤੀ ਹੈ ਪਰਲ ਦੀ ਆਪਾਂ ਨੂੰ ਸੂਟ ਦੀ ਨਾਲ ਦੀ, ਠੀਕ ਹੈ ਜੀ। ਇਹਦਾ ਲੇਸ ਦਿੱਤੀ ਹੈਗੀ ਤੇ ਤੁਸੀਂ ਜਿਹੜਾ ਇਹਦੇ ਵਿੱਚ ਆ ਲਾਈਨਸ ਵੀ ਪਵਾ ਸਕਦੇ ਹੋ, ਐਦਾਂ ਪਲੇਨ ਵੀ ਲੈ ਸਕਦੇ ਹੋ, ਕਿਉਂਕਿ ਜਿਹੜਾ ਇਹ ਸੂਟ ਹੈਗਾ ਆਲਰੇਡੀ ਬਹੁਤ ਹੈਵੀ ਆ। ਇਹ ਸੂਟ ਨੂੰ ਤੁਸੀਂ ਕਿਸੇ ਵੀ ਕਲਰ ਤੇ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਰਸਟ ਕਲਰ ਆ, ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ। ਸੋ ਆਪਾਂ ਨੇ ਇਹ ਜਿਹੜਾ ਸੂਟ ਹੈਗਾ ਇਹ ਬਣਾਇਆ, ਤੁਸੀਂ ਹੋਰ ਕਿਸੇ ਵੀ ਸਟਾਈਲ ਦੇ ਵਿੱਚ ਇਹਨੂੰ ਬਣਾ ਸਕਦੇ ਹੋ, ਇਹਨਾਂ ਪੈਂਟਸ ਲੈ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਆਪਣੇ ਬਜਟ ਦੇ ਵਿੱਚ ਬਣਾਉਣਾ ਤਾਂ ਜਿਹੜੀ ਵਰਕ ਆ ਉਹ ਘਟਾ ਵਧਾ ਸਕਦੇ ਹੋ, ਠੀਕ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ। ਤੇ ਅੱਜ ਦਾ ਆਪਣਾ ਇਹ ਪਹਿਲਾ ਸੂਟ ਸੀ, ਠੀਕ ਹੈ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਬਹੁਤ ਸੋਹਣਾ ਗ੍ਰੀਨ ਬਲੂਇਸ਼, ਪਰਪਲੀ ਬਲੂਇਸ਼ ਕਾਰਡਸ ਦੇ ਵਿੱਚ ਸੂਟ ਆ ਜੀ ਇਹ ਆਪਣਾ। ਪਿਓਰ ਦੀ ਸ਼ਿਮਰ ਹੈਗੀ ਇਹ, ਠੀਕ ਹੈ ਜੀ। ਸੂਟ ਦਾ ਜਿਹੜਾ ਪ੍ਰਾਈਸ ਹੁੰਦਾ, ਤੁਸੀਂ ਆਪਣੇ ਹਿਸਾਬ ਦੇ ਨਾਲ ਕਰਵਾ ਸਕਦੇ ਹੋ। ਹੁਣ ਦੇਖੋ, ਇਹਨੂੰ ਫੈਬਰਿਕ ਹੈ ਜਿਹੜਾ ਪਿਓਰ ਦਾ ਲੱਗਿਆ ਹੋਇਆ, ਆਪਾਂ ਸੈਮੀ ਕਰੇਪ ਜਿਹੜੇ ਸ਼ਿਮਰ ਆ ਉਹ ਵੀ ਲਾ ਸਕਦੇ, ਠੀਕ ਹੈ ਜੀ। ਤੇ ਇਹਦੇ ਪਲੱਸ ਹੈਵੀ ਬਾਜੂ ਨੇ ਕਿ ਇਹ ਆਪਾਂ ਨੇ ਅਮਰੇਲਾ ਬਾਂਹ ਬਣਾਈ ਹੈ, ਪਾਕਿਸਤਾਨੀ ਸਟਾਈਲ ਵੀ ਬੋਲਦੇ ਆ ਇਹਨੂੰ, ਠੀਕ ਹੈ ਜੀ। ਇਹ ਸਾਰਾ ਤੁਹਾਡੇ ਬਾਹਾਂ ਤੇ ਆਊਗਾ ਡਿਜ਼ਾਈਨ, ਹੈਵੀ ਆਰਮਸ ਨੇ ਇਹਦੀਆਂ ਸਾਰੀਆਂ, ਦੋਨੋਂ ਸਾਈਡ ਇਦਾਂ ਆਰਮਸ ਨੇ ਹੈਵੀ ਇਹਦੀਆਂ। ਇਹਦਾ ਬਾਕੀ ਸਾਰਾ ਪੱਲਾ ਆਪਾਂ ਸਿੰਪਲ ਬਣਾਇਆ, ਠੀਕ ਹੈ ਜੀ। ਸਿਰਫ ਆਪਾਂ ਨੇ ਜਿਹੜਾ ਬਾਹਾਂ ਬਾਹਾਂ ਦਾ ਡਿਜ਼ਾਈਨ ਸੀ ਇਹਦਾ, ਠੀਕ ਹੈ ਜੀ। ਤੇ ਇਹਦੇ ਨਾਲ ਪਲੱਸ ਸਿੰਪਲ ਸੋਬਰ ਜਿਹੀ ਆਪਾਂ ਨੇ ਸਲਵਾਰ ਰੱਖੀ ਹੈ। ਸਲਵਾਰ ਤੇ ਦੇਖੋ ਕਿੰਨਾ ਜ਼ਿਆਦਾ ਬਰੀਕ ਤੇ ਸੋਹਣਾ ਵਰਕ ਹੋਇਆ ਹੈਗਾ। ਇਹਦਾ ਸਟ੍ਰੇਟ ਸਲਵਾਰ ਹੈ, ਠੀਕ ਹੈ ਜੀ ਇਹ। ਤੇ ਇਹ ਜਦ ਵੀ ਆਪਾਂ ਸ਼ਿਮਰ ਲੈਂਦੇ ਆ, ਠੀਕ ਹੈ ਜੀ, ਸ਼ਿਮਰ ਦਾ ਕਲਰ ਆ ਜਿਹੜਾ ਕਰੇਪ ਦੇ ਨਾਲ ਥੋੜਾ ਡਿਫਰੈਂਟ ਹੋਊਗਾ। ਆਪਾਂ ਜਿਹੜਾ ਟੋਨ ਦੇ ਨਾਲ ਬਿਲਕੁਲ ਮੈਚ ਕਰਕੇ ਦਿੰਦੇ ਆ ਤੁਹਾਨੂੰ, ਬਸ ਕਈ ਵਾਰ ਵੀਡੀਓ ਦੇ ਵਿੱਚ ਵੀ ਥੋੜਾ ਕਲਰ ਦਾ ਫਰਕ ਹੁੰਦਾ, ਠੀਕ ਹੈ ਜੀ। ਤੇ ਐਗਜ਼ੈਕਟਲੀ ਸੇਮ ਪਰਪਲਿਸ਼ ਕਲਰ ਹੈਗਾ ਤੇ ਇਹਦੇ ਨਾਲ ਵੀ ਆਪਾਂ ਨੇ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਇਹਨੂੰ ਫੋਰ ਸਾਈਡ ਇਦਾਂ ਦੀ ਸਕੈਲਪਿੰਗ ਦਿੱਤੀ ਹੈਗੀ, ਠੀਕ ਹੈ ਜੀ। ਤੁਸੀਂ ਲੇਸ ਵੀ ਜਿਹੜੀ ਆਪਣੇ ਅਕੋਰਡਿੰਗ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਬੁਕਿੰਗ ਟਾਈਮ ਤੇ ਤੁਸੀਂ ਸਾਨੂੰ ਜਿਹੜੀ ਵੀ ਕੋਈ ਕੁਐਰੀਜ਼ ਆ ਗਈ ਤੁਹਾਡੀ, ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਸ਼ਿਪਿੰਗ ਆ ਜਿਹੜੀ ਸਾਡੀ ਵਰਲਡ ਵਾਈਡ ਅਸੀਂ ਅਵੇਲੇਬਲ ਹੈਗੀ ਆ। ਤੁਸੀਂ ਸਾਡੇ ਤੋਂ ਇਹ ਜਿਹੜੇ ਸੂਟ ਨੇ ਸਟਿਚ ਤੇ ਅਨਸਟਿਚ ਸੂਟ ਲੈ ਸਕਦੇ ਹੋ। ਜਿਹੜੀ ਇੰਡੀਆ ਦੇ ਵਿੱਚ ਸ਼ਿਪਿੰਗ ਆ ਸਾਡੀ, ਅਸੀਂ ਦੋ ਸੂਟ ਜੇ ਤੁਸੀਂ ਬਾਏ ਕਰਦੇ ਹੋ ਤਾਂ ਸ਼ਿਪਿੰਗ ਅਸੀਂ ਬਿਲਕੁਲ ਫ੍ਰੀ ਕਰਦੇ ਹਾਂ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਇੰਸਟਾਗ੍ਰਾਮ ਤੇ ਸਾਡਾ ਪੇਜ ਆ ਨੂਰੀ ਬਾਈ ਮਨ, ਜਾ ਕੇ ਉੱਥੇ ਫੋਲੋ ਜਰੂਰ ਕਰਿਓ, ਕਿਉਂਕਿ ਡੇਲੀ ਅਪਡੇਟਸ ਨੇ, ਜਿਹੜੇ ਵੀ ਕੁਝ ਅਪਡੇਟ ਸਾਡੇ ਕੋਲ ਰੈਗੂਲਰ ਹੁੰਦੇ ਨੇ, ਪ੍ਰਿੰਟ ਸੂਟ ਹੁੰਦੇ ਨੇ, ਅਸੀਂ ਉੱਥੇ ਡੇਲੀ ਅਪਡੇਟ ਦਿੰਦੇ ਆ। ਤੇ ਬਾਕੀ ਜਾਣਕਾਰੀ ਲਈ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। Thank you.